Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ ਤੇ ਮੈਂ ਹਾਂ ਤੁਹਾਡੀ ਆਪਣੀ ਭੈਣ ਰਵਿੰਦਰ ਤੇ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਸੋਹਣੇ ਸੋਹਣੇ ਸੂਟ ਤੇ ਤੁਸੀਂ ਘਰ ਬੈਠੇ ਹੀ ਸੂਟ ਮਤਲਬ ਆਰਡਰ ਕਰ ਸਕਦੇ ਹੋ। ਤੁਹਾਨੂੰ ਕਿਤੇ ਗਰਮੀ ਦੇ ਵਿੱਚ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਘਰ ਬੈਠੇ ਹੀ ਪਸੰਦ ਕਰਕੇ ਆਪਣੇ ਸੂਟ ਮੰਗਵਾ ਸਕਦੇ ਹੋ ਤੇ ਆਪਾਂ ਤੁਹਾਨੂੰ ਫੁੱਲ ਗਰੰਟੀ ਦੇ ਨਾਲ ਸੂਟ ਭੇਜਾਂਗੇ ਜੀ। ਜਦ ਤੱਕ ਤੁਹਾਡੇ ਘਰ ਸੂਟ ਨਹੀਂ ਪਹੁੰਚੇਗਾ, ਉਦੋਂ ਤੱਕ ਸਾਡੀ ਗਰੰਟੀ ਹੈਗੀ ਹੈ ਜੀ। ਜੋ ਆਪਾਂ ਦੱਸਾਂਗੇ ਉਹੀ ਤੁਹਾਨੂੰ ਸੂਟ ਭੇਜਾਂਗੇ। ਆਹ ਦੇਖੋ, ਜੋ ਤੁਸੀਂ ਸਿਲੈਕਟ ਕਰੋਗੇ। ਆਹ ਦੇਖੋ ਜੀ, ਇੱਥੇ ਲੈਸ ਦਾ ਕੰਮ ਕੀਤਾ ਹੋਇਆ ਤੇ ਆਹ ਦੇਖੋ ਕਿੰਨਾ ਸੋਹਣਾ ਥ੍ਰੈਡ ਦਾ ਕੰਮ ਕੀਤਾ ਹੋਇਆ, ਬੂਟੇ ਬਣੇ ਹੋਏ ਨੇ ਤੇ ਬਹੁਤ ਹੀ ਸੋਹਣਾ ਸੂਟ ਹੈਗਾ ਜੀ ਇਹ। ਆਹ ਦੇਖੋ, ਉੱਪਰ ਤੱਕ ਬੂਟੇ ਬਣੇ ਹੋਏ ਨੇ ਇਹਦੇ, ਇਸ ਤਰ੍ਹਾਂ ਡਿਜ਼ਾਈਨ ਹੈਗਾ ਇਹ। ਤੁਸੀਂ ਧਿਆਨ ਨਾਲ ਦੇਖੋ ਇਹਨੂੰ ਡਿਜ਼ਾਈਨ ਨੂੰ। ਆਹ ਦੇਖੋ ਜੀ, ਦੇਖੋ ਬਹੁਤ ਸੋਹਣਾ ਡਿਜ਼ਾਈਨ ਇਹ ਬਣਿਆ ਹੋਇਆ ਜੀ ਦੇਖੋ। ਤੇ ਜਾਮ ਕੋਟਨ ਦਾ ਇਹ ਸੂਟ ਹੈਗਾ ਜੀ, ਆਲ ਓਵਰ ਆਲ ਓਵਰ ਜਾਮ ਕੋਟਨ ਦਾ ਇਹ ਸੂਟ ਹੈਗਾ ਤੇ ਪਿਓਰ ਦਾ ਇਹਦਾ ਦੁਪੱਟਾ ਹੈਗਾ ਜੀ। ਇਹ ਦੇਖੋ ਜੀ, ਪਿਓਰ ਦਾ ਇਹਦਾ ਦੁਪੱਟਾ ਹੈਗਾ ਜੀ, ਬਹੁਤ ਸੋਹਣਾ ਲੰਬਾ ਚੌੜਾ। ਤੇ ਇਹ ਦੇਖੋ ਜੀ, ਇਹਦੇ ਤੇ ਪੱਟੀ ਲੱਗੀ ਹੋਈ ਹੈ ਇਸ ਤਰ੍ਹਾਂ, ਇਸ ਤਰ੍ਹਾਂ ਪੱਟੀ ਲਾ ਕੇ ਨਾ ਮਤਲਬ ਕਢਾਈ ਕੀਤੀ ਹੋਈ ਹੈ। ਇਹ ਇਹਦੇ ਤੇ ਮਤਲਬ ਕੀ ਕਹਿੰਦੇ ਨੇ, ਲੈਸ ਲੱਗੀ ਹੋਈ ਹੈ ਫੋਰ ਸਾਈਡ ਤੇ ਟੂ ਸਾਈਡ ਇਸ ਤਰ੍ਹਾਂ ਕਢਾਈ ਦਾ ਵਰਕ ਹੈਗਾ ਤੇ ਪੂਰੇ ਦੁਪੱਟੇ ਦੇ ਵਿੱਚ ਬੂਟੀਆਂ ਹੈਗੀਆਂ ਨੇ। ਲੰਬਾ ਚੌੜਾ ਦੁਪੱਟਾ ਹੈਗਾ, ਕੋਈ ਛੋਟਾ ਦੁਪੱਟਾ ਨਹੀਂ ਹੈਗਾ। ਦੇਖੋ ਕਿੰਨਾ ਲੰਬਾ ਚੌੜਾ ਦੁਪੱਟਾ ਹੈਗਾ ਇਹਦਾ, ਮਤਲਬ ਘੀਆ ਰੰਗ ਹੈਗਾ ਇਹਦੇ ਸੂਟ ਦਾ, ਘੀਆ ਕਪੂਰੀ ਜਿਹਾ ਰੰਗ ਹੁੰਦਾ ਨਾ, ਉਹ ਵਾਲਾ ਰੰਗ ਹੈਗਾ। ਤੇ ਸੂਟ ਵੀ ਬਹੁਤ ਹੀ ਸੋਹਣੇ ਨੇ ਜੀ। ਤੇ ਜੋ ਇਹਨਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ। ਤੁਹਾਨੂੰ ਗਰਮੀ ਦੇ ਵਿੱਚ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਹੈਗੀ ਜੀ, ਤੁਹਾਨੂੰ ਅਸੀਂ ਤੁਹਾਨੂੰ ਘਰ ਬੈਠੇ ਹੀ ਸੂਟ ਭੇਜਾਂਗੇ। ਜਿਹੜਾ ਸੂਟ ਤੁਸੀਂ ਪਸੰਦ ਕਰੋਗੇ, ਤੁਹਾਨੂੰ ਉਹੀ ਸੂਟ ਭੇਜਾਂਗੇ ਆਪਾਂ। ਆਹ ਦੇਖੋ ਜੀ, ਆਹ ਦੇਖੋ ਇੱਕ ਡਿਜ਼ਾਈਨ, ਇੱਕ ਕਲਰ ਇਹਦੇ ਵਿੱਚ ਇਹ ਹੈਗਾ, ਇਹ ਬੇਬੀ ਪਿੰਕ ਕਲਰ ਹੈਗਾ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਦੇਖੋ ਡਿਜ਼ਾਈਨ ਦੇਖੋ ਤੇ ਸੂਟਾਂ ਦੀ ਦਾ ਵਰਕ ਦੇਖੋ, ਕਿੰਨੀ ਸਫਾਈ ਨਾਲ ਵਰਕ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਘੇਰੇ ਦਾ ਤੇ ਪੈਨਲ ਵਰਕ ਕੀਤਾ ਹੋਇਆ। ਤੇ ਆਹ ਦੇਖੋ, ਹੁਣ ਡਿਟੇਲਿੰਗ ਦੇ ਵਿੱਚ ਦਿਖਾਨੀ ਤੁਹਾਨੂੰ। ਪਿਓਰ ਜਾਮ ਕੋਟਨ ਦਾ ਸੂਟ ਹੈਗਾ ਉਹ, ਇਹ ਐਵੇਂ ਨਹੀਂ ਹੈਗਾ ਕਿ ਹਲਕੇ ਵਾਲੀ ਜਾਮ ਲੱਗੀ ਹੋਈ ਹੈ, ਵਧੀਆ ਸੂਟ ਹੈਗਾ ਇਹ। ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈਗਾ ਇਹਦਾ ਤੇ ਤੁਸੀਂ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ। ਤੇ ਜਾਮ ਕੋਟਨ ਦਾ ਸੂਟ ਹੈਗਾ, ਇਹਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਨਹੀਂ, ਕਿਤੇ ਛਿੱਜੇਗਾ ਨਹੀਂ ਤੇ ਕਿਤੇ ਖਰਾਬ ਨਹੀਂ ਹੋਏਗਾ। ਦੇਖੋ ਜੀ, ਬਿਲਕੁਲ ਸੌਫਟ ਜਾਮ ਕੋਟਨ ਹੈਗੀ ਜੀ, ਵਧੀਆ ਕੁਆਲਿਟੀ ਦੀ। ਮਤਲਬ ਇਹ ਵਾਲਾ ਜਾਮ ਕੋਟਨ ਦਾ ਕੱਪੜਾ ਅੱਠ ਸੌ ਰੁਪਏ ਦਾ ਪਲੇਨ ਕੱਪੜਾ ਆਉਂਦਾ ਹੈਗਾ ਇਹ, ਮਤਲਬ ਉਹ ਵਾਲੀ ਜਾਮ ਲੱਗੀ ਹੋਈ ਹੈ ਇਹਨੂੰ।
ਆਹ ਦੇਖੋ ਜੀ, ਤੇ ਇਹ ਇਹਦਾ ਦੁਪੱਟਾ ਹੈਗਾ ਜੀ ਪਿਓਰ ਦਾ, ਤੇ ਬਿਲਕੁਲ ਹਲਕਾ ਜਿਹਾ ਕਲਰ ਹੈਗਾ। ਇਹ ਬੇਬੀ ਪਿੰਕ ਕਲਰ ਹੁੰਦਾ ਜਿਹੜਾ, ਮਤਲਬ ਗਰਮੀਆਂ ਦੇ ਪਾਉਣ ਵਾਲੇ ਕਲਰ ਨੇ ਇਹ, ਬਹੁਤ ਸੋਹਣੇ। ਤੇ ਪਿਓਰ ਦਾ ਇਹਦਾ ਦੁਪੱਟਾ ਹੈਗਾ ਖੁੱਲ੍ਹਾ ਡੁੱਲ੍ਹਾ। ਆਹ ਦੇਖੋ ਇਹਦੇ ਤੇ ਵਰਕ, ਤੇ ਬਹੁਤ ਹੀ ਸੋਹਣਾ ਸੂਟ ਹੈਗਾ ਤੇ ਰੇਟ ਵੀ ਇਹਦਾ ਬਹੁਤ ਸੋਹਣਾ ਤੇ ਬਹੁਤ ਮਿੱਠਾ ਹੈਗਾ। ਅਠਾਰਾਂ ਸੌ ਪੰਜਾਹ ਰੁਪਏ ਰੇਟ ਹੈਗਾ ਤੇ ਆਪਾਂ ਤੁਹਾਨੂੰ ਹੋਲਸੇਲ ਰੇਟਾਂ ਵਿੱਚ ਪ੍ਰੋਵਾਈਡ ਕਰਾਵਾਂਗੇ। ਵੈਸੇ ਇਹਦਾ ਰੇਟ ਹੈਗਾ ਜੀ ਬਾਈ ਸੌ ਰੁਪਏ, ਪਰ ਆਪਾਂ ਤੁਹਾਨੂੰ ਹੋਲਸੇਲ ਰੇਟਾਂ ਦੇ ਵਿੱਚ ਇਹ ਸੂਟ ਦੇਵਾਂਗੇ। ਦੇਖੋ ਜੀ, ਇਹਦਾ ਬਾਈ ਸੌ ਰੁਪਏ ਰੇਟ ਹੈਗਾ ਜੀ ਤੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇਵਾਂਗੇ ਤੁਹਾਨੂੰ। ਅੱਜ ਇੱਕੋ ਹੀ ਰੇਟ ਦੇ ਸਾਰੇ ਸੂਟ ਦਿਖਾਵਾਂਗੀ ਮੈਂ ਤੁਹਾਨੂੰ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਆਹ ਦੇਖੋ, ਆਹ ਲੀਲਣ ਦੇ ਵਿੱਚ ਬਣਿਆ ਹੋਇਆ ਪੀਸ ਹੈਗਾ। ਦੇਖੋ, ਇਹਦੇ ਇਹਦੇ ਤੇ ਥ੍ਰੈਡ ਦਾ ਵਰਕ ਹੈਗਾ ਤੇ ਇਸ ਤਰ੍ਹਾਂ ਲੈਸ ਲਾ ਕੇ, ਇਹ ਲੈਸ ਲੱਗੀ ਹੋਈ ਹੈ ਦੇਖੋ ਇਹ ਵਾਲੀ, ਤੇ ਵਿੱਚ ਥ੍ਰੈਡ ਦਾ ਵਰਕ ਹੈਗਾ ਤੇ ਇਹਦਾ ਗਲੇ ਦਾ ਵਰਕ ਹੈਗਾ ਜੀ। ਦੇਖੋ, ਇਹਦੇ ਗਲੇ ਤੇ ਆਏਗਾ ਇਸ ਤਰ੍ਹਾਂ ਤੇ ਆਹ ਦੇਖੋ, ਇਸ ਤਰ੍ਹਾਂ ਡਿਜ਼ਾਈਨ ਨਾ ਇਸ ਤਰ੍ਹਾਂ ਬਣੂਗਾ ਇਹ ਡਿਜ਼ਾਈਨ। ਪੂਰੇ ਫਰੰਟ ਤੇ ਇਹਦੇ ਵਰਕ ਹੈਗਾ ਬਹੁਤ ਸੋਹਣਾ। ਤੇ ਸਭ ਤੋਂ ਵੱਡੀ ਗੱਲ ਹੈਗੀ ਇਹਦੇ ਤੇ ਐਸਕੇ ਦੀ ਲੀਲਣ ਲੱਗੀ ਹੋਈ ਹੈ ਜੀ ਇਹਨੂੰ। ਆਹ ਦੇਖੋ ਜੀ, ਐਸਕੇ ਦੀ ਲੀਲਣ ਲੱਗੀ ਹੋਈ ਹੈ। ਐਸਕੇ ਦੀ ਲੀਲਣ ਸਭ ਤੋਂ ਵਧੀਆ ਕੁਆਲਿਟੀ ਦੀ ਲੀਲਣ ਹੁੰਦੀ ਆ ਤੇ ਆਲ ਓਵਰ ਪੰਜ ਮੀਟਰ ਸੂਟ ਹੈਗਾ ਇਹ। ਤੇ ਕਲਰ ਵੀ ਇਹ ਬਹੁਤ ਹੀ ਸੋਹਣਾ ਕਲਰ ਹੈਗਾ। ਇਹਦੇ ਕਲਰ ਦਾ ਤਾਂ ਮੈਨੂੰ ਨਾਂ ਵੀ ਨਹੀਂ ਪਤਾ ਇਹ ਕਿਹੜਾ ਕਲਰ ਹੈਗਾ, ਤੇ ਬਹੁਤ ਸੋਹਣਾ ਕਲਰ ਹੈਗਾ। ਇਹਦੇ ਵਿੱਚ ਥੋੜਾ ਜਿਹਾ ਮੋਰ ਪੰਖੀ ਆ ਰਿਹਾ ਤੇ ਉਹ ਇਹ ਨਾ ਥੋੜਾ ਜਿਹਾ ਗ੍ਰੀਨ ਜੇ ਸ਼ੇਡ ਵਿੱਚ ਹੈਗਾ ਕਲਰ, ਤੇ ਕਲਰ ਵਧੀਆ ਹੈਗਾ, ਮਤਲਬ ਐਦਾਂ ਨਹੀਂ ਹੈਗਾ ਕਿ ਕਲਰ ਵਧੀਆ ਨਹੀਂ ਹੈਗਾ, ਕਲਰ ਬਹੁਤ ਸੋਹਣਾ ਹੈਗਾ। ਤੇ ਇਹਦਾ ਆਏਗਾ ਜੀ ਦੁਪੱਟਾ। ਇਹ ਦੁਪੱਟਾ ਵੀ ਨਾ ਇਹਦਾ ਕੋਟੇ ਦੇ ਵਿੱਚ ਦੁਪੱਟਾ ਹੈਗਾ ਲਾਈਨਿੰਗ ਵਾਲਾ, ਤੇ ਨਵਾਂ ਹੀ ਜਿਹਾ ਵੇਸ ਹੈਗਾ ਦੁਪੱਟੇ ਦਾ ਤੇ ਬਹੁਤ ਸੋਹਣਾ ਹੈਗਾ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਟੂ ਸਾਈਡ ਇਸ ਤਰ੍ਹਾਂ ਵੇਲ ਹੋਏਗੀ ਇਹਦੇ ਤੇ, ਤੇ ਬਾਕੀ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ। ਇਹ ਲੈਸ ਤੁਹਾਨੂੰ ਜੇ ਪਸੰਦ ਆ ਤੁਸੀਂ ਲਵਾ ਸਕਦੇ ਹੋ, ਤੇ ਜੇ ਤੁਸੀਂ ਉਤਾਰਨਾ ਚਾਹੁੰਦੇ ਹੋ ਤੇ ਉਤਾਰ ਕੇ ਤੁਸੀਂ ਕੋਈ ਹੋਰ ਲੈਸ ਲਾਉਣਾ ਚਾਹੁੰਦੇ ਹੋ ਤਾਂ ਕੋਈ ਹੋਰ ਵੀ ਲੈਸ ਲਾ ਸਕਦੇ ਹੋ। ਵੈਸੇ ਇਹ ਵੀ ਸੋਹਣੀ ਲੱਗ ਰਹੀ ਹੈ ਲੈਸ। ਤੇ ਇਹ ਵੀ ਖੁੱਲ੍ਹਾ ਡੁੱਲਾ ਦੁਪੱਟਾ ਹੈਗਾ, ਦੇਖੋ ਲੰਬਾ ਚੌੜਾ, ਤੇ ਵਰਕ ਵੀ ਹੈਗਾ ਇਹਦਾ। ਤੇ ਇਹ ਲੀਲਣ ਦਾ ਰੇਟ ਤੁਹਾਨੂੰ ਪਤਾ ਹੀ ਹੈ ਬਾਜ਼ਾਰ ਦੇ ਵਿੱਚ ਕਿੰਨਾ ਹੈ, ਚੌਵੀ ਪੱਚੀ ਸੌ ਤੋਂ ਘੱਟ ਇਹ ਲੀਲਣ ਦੇ ਸੂਟ ਨਹੀਂ ਆਉਂਦੇ। ਤੇ ਆਪਾਂ ਤੁਹਾਨੂੰ ਅੱਜ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਲੀਲਣ ਦੇ ਸੂਟ ਦੇਣ ਜਾ ਰਹੇ ਹਾਂ। ਹਾਂਜੀ, ਤੁਸੀਂ ਸੁਣ ਕੇ ਨਾ ਹੈਰਾਨ ਹੋ ਜਾਓਗੇ ਤੇ ਤੁਹਾਨੂੰ ਘਰ ਬੈਠੇ ਹੀ ਇਹ ਸੂਟ ਆਪਾਂ ਭੇਜਾਂਗੇ ਪਿਓਰ ਲੀਲਣ ਦੇ ਵਿੱਚ, ਤੇ ਰੇਟ ਵੀ ਬਹੁਤ ਸੋਹਣੇ ਦੇਵਾਂਗੇ ਜੀ, ਬਹੁਤ ਘੱਟ ਰੇਟ ਦੇਵਾਂਗੇ ਤੁਹਾਨੂੰ ਹੋਲਸੇਲ ਦੇ ਰੇਟਾਂ ਦੇ ਵਿੱਚ। ਆਹ ਦੇਖੋ ਜੀ, ਇਹਦੇ ਵਿੱਚ ਥ੍ਰੈਡ ਦਾ ਕੰਮ ਕੀਤਾ ਹੋਇਆ ਤੇ ਵਿੱਚ ਵਿੱਚ ਨਾ ਹੈਂਡ ਵਰਕ ਦਾ ਕੰਮ ਵੀ ਹੈਗਾ ਇਹਦੇ ਵਿੱਚ। ਆਹ ਦੇਖੋ, ਇਹਦੇ ਵਿੱਚ ਨਾ ਇਹ ਹੈਂਡ ਵਰਕ ਦਾ ਕੰਮ ਹੈਗਾ ਦਬਕੇ ਦਾ, ਤੇ ਥ੍ਰੈਡ ਦਾ ਵਰਕ ਵੀ ਹੈਗਾ, ਕਿਤੇ ਖਰਾਬ ਹੋਣ ਵਾਲਾ ਨਹੀਂ। ਆਹ ਵੀ ਦੇਖੋ, ਚਿੱਪੀ ਵਗੈਰਾ ਲੱਗੀ ਹੋਈ ਹੈ ਨਾ, ਇਹ ਵੀ ਹੱਥ ਦਾ ਕੰਮ ਹੈਗਾ। ਤੇ ਦੇਖੋ, ਥ੍ਰੈਡ ਦਾ ਕੰਮ ਵੀ ਹੈਗਾ ਵਿੱਚ। ਤੇ ਤੇ ਆਹ ਦੇਖੋ, ਇਸ ਤਰ੍ਹਾਂ ਡਿਜ਼ਾਈਨ ਇਹਦਾ ਬਣਿਆ ਹੋਇਆ ਜੀ। ਤੇ ਇਹ ਪਿਆਜੀ ਕਲਰ ਹੈਗਾ ਜੀ, ਬਹੁਤ ਸੋਹਣਾ ਕਲਰ ਹੈਗਾ ਇਹ, ਗਾਜਰੀ ਜਿਹਾ ਕਲਰ ਹੈਗਾ, ਗਾਜਰੀ ਪਿਆਜੀ ਜਿਹਾ। ਤੇ ਇਹ ਦੇਖੋ, ਇਹਦੇ ਵਰਕ ਦਿਖਾਨੀ ਮੈਂ ਇਹਦਾ, ਤੁਸੀਂ ਗੌਰ ਨਾਲ ਵੇਖੋ। ਤੇ ਆਹ ਦੇਖੋ, ਤੇ ਬਹੁਤ ਹੀ ਸੋਹਣੇ ਸੂਟ ਨੇ ਜੀ ਇਹ, ਤੇ ਕਲਰ ਵੀ ਇਹਨਾਂ ਦੇ ਬਹੁਤ ਹੀ ਮਿੱਠੇ ਮਿੱਠੇ ਕਲਰ ਨੇ। ਇਹੋ ਜਿਹੇ ਕਲਰ ਨਾ ਬਹੁਤ ਹੀ ਘੱਟ ਆਉਂਦੇ ਨੇ। ਤੇ ਇਹਦਾ ਕੋਟਾ ਚੈੱਕ ਦਾ ਦੁਪੱਟਾ ਹੈਗਾ ਜੀ। ਤੇ ਇਹ ਦੇਖੋ ਜੀ, ਕੋਟਾ ਚੈੱਕ ਦਾ ਦੁਪੱਟਾ ਹੈਗਾ ਜੀ। ਆਹ ਦੇਖੋ, ਇਹ ਵਾਲੇ ਦੁਪੱਟੇ ਤੇ ਨਾ ਦੇਖ ਸਕੈਲਪਿੰਗ ਹੋ ਕੇ ਤੇ ਇਸ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ। ਤੇ ਤੁਸੀਂ ਬਾਜ਼ਾਰ 'ਚ ਜਾ ਕੇ ਨਾ ਤੁਸੀਂ ਟਰਾਈ ਵੀ ਕਰ ਸਕਦੇ ਹੋ, ਜੇ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ। ਤੁਹਾਨੂੰ ਇਹ ਬਾਈ ਤੇਈ ਸੌ ਤੋਂ ਘੱਟ ਇਹ ਸੂਟ ਨਹੀਂ ਮਿਲੂਗਾ, ਤੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਹੋਲਸੇਲ ਰੇਟਾਂ ਵਿੱਚ ਦੇਣ ਜਾ ਰਹੇ ਹਾਂ ਅਠਾਰਾਂ ਸੌ ਪੰਜਾਹ ਦੇ ਵਿੱਚ। ਤੇ ਉਹ ਵੀ ਤੁਸੀਂ ਸਿੰਗਲ ਸੂਟ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਮਤਲਬ ਹੋਲਸੇਲ ਦੇ ਵਿੱਚ ਲਓਗੇ ਤਾਂ ਤੁਹਾਨੂੰ ਸੈੱਟ ਹੀ ਲੈਣਾ ਪਊਗਾ, ਤੇ ਆਪਾਂ ਤੁਹਾਨੂੰ ਸਿਰਫ ਇੱਕ ਸੂਟ ਵੀ ਪ੍ਰੋਵਾਈਡ ਕਰਾਵਾਂਗੇ। ਤੇ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਦਿੰਦੇ ਰਹੋ ਤਾਂ ਤਾਂ ਫਿਰ ਆਪਾਂ ਅਸੀਂ ਇਸੇ ਤਰ੍ਹਾਂ ਤੁਹਾਨੂੰ ਘੱਟ ਤੋਂ ਘੱਟ ਰੇਟਾਂ ਵਿੱਚ ਸੂਟ ਆਪਾਂ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਤੇ ਇੱਕ ਇਹ ਵਾਲਾ ਕਲਰ ਹੈਗਾ, ਇਹ ਬਿਸਕੁਟੀ ਜਿਹਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਇਹ ਕਲਰ ਤਾਂ ਨਾ ਬਹੁਤ ਹੀ ਘੱਟ ਮਿਲਦਾ ਹੈਗਾ। ਆਹ ਦੇਖੋ ਜੀ, ਆਹ ਥ੍ਰੈਡ ਦਾ ਵਰਕ ਹੈਗਾ ਤੇ ਇਹ ਲੈਸਾਂ ਲਾ ਕੇ ਕੰਮ ਕੀਤਾ ਹੋਇਆ, ਤੇ ਉੱਪਰ ਤੱਕ ਵਰਕ ਹੈਗਾ ਇਹਦੇ ਤੇ। ਦੇਖੋ, ਬਹੁਤ ਸੋਹਣਾ ਕਲਰ ਹੈਗਾ। ਇਹ ਵੀ ਸੂਟ ਬਹੁਤ ਸੋਹਣਾ ਹੈਗਾ, ਲੀਲਣ ਦੇ ਵਿੱਚ ਹੈਗਾ ਇਹ ਵੀ, ਤੇ ਕੁਆਲਿਟੀ ਇੱਕ ਨੰਬਰ ਹੋਏਗੀ ਜੀ ਆਪਣੀ। ਆ ਦੇਖੋ, ਤੇ ਆਲ ਓਵਰ ਪੰਜ ਮੀਟਰ ਸੂਟ ਹੈਗਾ। ਕਲਰ ਤਾਂ ਇਹਦਾ ਬਹੁਤ ਹੀ ਸੋਹਣਾ ਹੈਗਾ ਜੀ, ਮਤਲਬ ਐਦਾਂ ਦੇ ਕਲਰ ਨਾ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਤੇ ਇਹ ਬਣ ਕੇ ਨਾ ਪਾਇਆ ਹੋਇਆ ਬਹੁਤ ਹੀ ਸੋਹਣਾ ਲੱਗੂਗਾ ਸੂਟ। ਆ ਦੇਖੋ, ਤੇ ਰੇਟ ਵੀ ਇਹਦਾ ਵੀ ਰੇਟ ਬਾਈ ਸੌ ਦਾ ਰੇਟ ਸੀਗਾ, ਤੇ ਆਪਾਂ ਇਹਨੂੰ ਵੀ ਆਪਾਂ ਤੁਹਾਨੂੰ ਅਠਾਰਾਂ ਸੌ ਪੰਜਾਹ ਦੇ ਵਿੱਚ ਹੀ ਦੇ ਦੇਵਾਂਗੇ। ਤੇ ਇਹਦਾ ਦੁਪੱਟਾ ਹੈਗਾ ਜੀ ਕੋਟਾ ਚੈੱਕ ਦਾ, ਇਹ ਇਹਦਾ ਕੋਟਾ ਚੈੱਕ ਦਾ ਦੁਪੱਟਾ ਹੈਗਾ ਜੀ। ਦੇਖੋ, ਇਸ ਤਰ੍ਹਾਂ ਬੇਲ ਬਣੀ ਹੋਈ ਹੈ ਲੈਸ ਲਗਾ ਕੇ, ਤੇ ਬੁੱਟੀ ਵੀ ਹੈਗੀ ਆ, ਤੇ ਟੂ ਸਾਈਡ ਇਹਦੇ ਤੇ ਬੇਲ ਹੈਗੀ ਆ ਤੇ ਟੂ ਸਾਈਡ ਇਸ ਤਰ੍ਹਾਂ ਲੈਸ ਹੈਗੀ ਆ, ਤੇ ਕੋਟਾ ਚੈੱਕ ਦਾ ਦੁਪੱਟਾ ਹੈਗਾ ਜੀ। ਬਹੁਤ ਸੋਹਣਾ ਤੇ ਬਹੁਤ ਹੀ ਸੋਹਣਾ ਕਲਰ ਹੈਗਾ। ਬਾਕੀ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਦੱਸਣਾ ਜ਼ਰੂਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਥੱਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹੇ ਸੂਟ ਲੱਗੇ ਨੇ। ਤੇ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਤੇ ਆਪਣਾ ਨੰਬਰ ਹੈਗਾ ਜੀ ਅਠਾਸੀ ਇੱਕ ਸੌ ਉਨਤਾਲੀ ਸਤਾਰਾਂ ਤਿੰਨ ਸੌ ਅਠਾਸੀ। ਤੇ ਤੁਹਾਡਾ ਪੈਸਾ ਮਤਲਬ ਜੇ ਤੁਸੀਂ ਪੇਮੈਂਟ ਕਰਾਓਗੇ ਤਾਂ ਤੁਹਾਨੂੰ ਇਹ ਸੂਟ ਅਠਾਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲੂਗਾ ਜੀ। ਠੀਕ ਹੈ ਜੀ, ਤੇ ਆਪਾਂ ਕੱਲ੍ਹ ਫਿਰ ਤੁਹਾਨੂੰ ਮਿਲਾਂਗੇ। ਧੰਨਵਾਦ ਜੀ।